ਸਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਅਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅੰਦਰ ਏਸੀਪੀ ਇਨਵੈਸਟੀਗੇਸ਼ਨ ਅਤੇ ਰਜੇਸ਼ ਕੁਮਾਰ ਸੀਆਈਏ ਸਟਾਫ ਟੂ ਇੰਚਾਰਜ ਨੇ ਇੱਕ ਕੇਸ ਟਰੈਕ ਕੀਤਾ, ਜਿਹਦੇ ਵਿੱਚ ਐਸਆਈ ਬਲਵਿੰਦਰ ਸਿੰਘ, ਜਿਹੜੇ ਕਿ ਸੀਆਈਏ ਸਟਾਫ ਟੂ ਦੇ ਨੇ, ਨਾਕਾ ਨਾਰਾਇਣਗੜ੍ਹ ਚੌਂਕ ਵਿੱਚ ਲਗਾਇਆ ਹੋਇਆ ਸੀ, ਜਦੋਂ ਇੱਕ ਸਵਿਫਟ ਕਾਰ ਦੇ ਵਿੱਚ ਕੋਲੋਂ, ਇਸ ਸਵਿਫਟ ਕਾਰ ਦੇ ਵਿੱਚੋਂ P B zero two D P three eight one nine ਤੋਂ ਇੱਕ ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ, ਪੁੱਤਰ ਰਣਜੀਤ ਸਿੰਘ, ਵਾਸੀ ਗਲੀ ਨੰਬਰ ਦੋ ਨੂੰ ਕਾਬੂ ਕੀਤਾ ਗਿਆ, ਜਿਸ ਕੋਲੋਂ ਦੋ ਸੌ ਗ੍ਰਾਮ ਹੀਰੋਇਨ, ਇੱਕ ਪਿਸਟਲ, ਤਿੰਨ ਜਿੰਦਾ ਰੌਂਦ ਬੱਤੀ ਬੋਰ ਅਤੇ ਤੀਹ ਹਜ਼ਾਰ ਪੰਜ ਸੌ ਡਰੱਗ ਮਨੀ ਬਰਾਮਦ ਹੋਈ। ਫਿਰ ਇਸ ਤੋਂ ਪੁੱਛਗਿੱਛ ਤੇ ਇੱਕ ਪਿਸਟਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ ਬੱਤੀ ਬੋਰ ਦਾ, ਜਿਹੜਾ ਕਿ ਯੂਪੀ ਮੇਡ ਨੇ। ਇਸ ਤੋਂ ਬਾਅਦ ਇਹਨਾਂ ਤੇ ਇਹਦੇ ਅੰਤਰਗਤ ਸਤਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਇੱਕੀ ਬੀ ਇਕਾਹਠ ਪਚਾਸੀ ਐਨਡੀਪੀਐਸ ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ।
ਸਰ, ਉਮਰ ਦੇ ਬੈਕਵਰਡ ਫਾਰਵਰਡ ਲਿੰਕ ਕੋਈ ਕਿਹਨੂੰ ਵੇਚਦਾ ਸੀ?
ਇਹ ਇੱਕ ਲੱਖਾ ਨਾਂ ਦਾ ਮੁੰਡਾ ਹੈਗਾ ਨਾਰਾਇਣਗੜ੍ਹ ਦਾ ਹੀ, ਉਹਦੇ ਤੋਂ ਇਹਨੇ ਲਿਆ ਸੀਗਾ ਪਿਸਟਲ, ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਈ ਕੰਮ ਕਰ ਰਹੇ ਹਨ। ਇੱਕ ਬੰਦਾ ਹੋਰ ਬਟਾਲੇ ਦਾ ਵਿੱਚ ਨਾਮਜ਼ਦ ਹੋਏਗਾ ਬਾਅਦ ਦੇ ਵਿੱਚ।
ਇਸ ਤੋਂ ਪਹਿਲੇ ਸਰ ਇਹਦੇ ਕੋਈ ਪਰਚੇ ਹੈਗੇ ਆ ਐਨਡੀਪੀਐਸ ਨਾਲ?
ਇੱਕ ਪਰਚਾ ਹੈਗਾ ਜੀ ਐਨਡੀਪੀਐਸ ਦਾ ਇਹਦਾ ਤੇ ਚਾਰ ਨੰਬਰ ਮੁਕੱਦਮਾ ਹੈਗਾ ਜੀ ਦਸ ਇੱਕ ਦੋ ਹਜ਼ਾਰ ਵੀਹ ਦਾ, ਇੱਕੀ ਇਕਾਹਠ ਪਚਾਸੀ ਐਨਡੀਪੀਐਸ ਦਾ, ਜਿਹਦੇ ਵਿੱਚ ਇਹਦੇ ਕੋਲੋਂ ਵੀਹ ਗ੍ਰਾਮ ਹੀਰੋਇਨ ਬਰਾਮਦ ਹੋਈ ਸੀ।
ਸਰ, ਇਹਦਾ ਨਾਮ ਤੇ ਰਿਮਾਂਡ ਦੇ ਕਿੰਨਾ ਕਿੰਨਾ ਮਿਲਿਆ?
ਦੋ ਦਿਨ ਦਾ ਰਿਮਾਂਡ ਮਿਲਿਆ ਸੀ ਜੀ, ਇਹਨੇ ਕੱਲ੍ਹ ਪੇਸ਼ ਕਰਾਵਾਂਗੇ ਜੀ ਇਹਨਾਂ ਨੂੰ।
ਸਰ, ਕਿੰਨੇ ਟਾਈਮ ਤੋਂ ਸਰ ਕੰਮ ਕਰ ਸਰ, ਡਰੱਗ ਮਨੀ ਕਿੰਨੀ ਮਿਲੀ?
ਤੇਈ ਸਾਲ ਉਮਰ ਹੈ ਜੀ ਇਹਦੀ। ਤੀਹ ਹਜ਼ਾਰ ਪੰਜ ਸੌ ਰੁਪਏ।
ਸਰ, ਵੈਪਨ ਕਿੱਥੋਂ ਇਹਨਾਂ ਨੇ ਵੇਚ ਕੀਤਾ ਹੈ ਕੀ?
ਇਹ ਯੂਪੀ ਮੇਡ ਵੈਪਨ ਹੈ ਜੀ, ਉੱਥੋਂ ਇਹਨੇ ਲਿਆਇਆ ਸੀਗਾ ਖਰੀਦ ਕੇ, ਪੰਤਾਲੀ ਹਜ਼ਾਰ ਦਾ ਵੈਪਨ ਹੈ ਜੀ।
ਸਰ, ਕਿੰਨੇ ਟਾਈਮ ਤੋਂ ਨਜਾਇਜ਼ ਧੰਦਾ ਕਰਦਾ ਸੀਗਾ ਤੇ ਨਸ਼ਾ ਸਰ ਕਿੱਥੋਂ ਲੈ ਕੇ ਆਉਂਦਾ?
ਇਹਦੇ ਪਹਿਲਾ ਪਰਚਾ ਇਹਦੇ ਤੇ ਦੋ ਹਜ਼ਾਰ ਵੀਹ ਦਾ ਦਰਜ ਹੈ ਜੀ, ਤੇਈ ਸਾਲ ਇਹਦੀ ਉਮਰ ਹੈ, ਉਦੋਂ ਤੋਂ ਹੀ ਕਰਦਾ ਆ ਰਿਹਾ ਜੀ।
ਸਰ, ਨਸ਼ਾ ਸਰ ਕਿੱਥੋਂ ਲੈ ਕੇ ਆਉਂਦਾ ਸੀ?
ਇਹ ਇਹਨਾਂ ਨੇ ਦੱਸਿਆ ਕਿ ਆ ਲੱਕੀ ਲੱਖੇ ਨਾਂ ਦਾ ਇੱਕ ਵਿਅਕਤੀ ਹੈਗਾ ਨਾਰਾਇਣਗੜ੍ਹ ਦਾ ਹੀ, ਉਹਦੇ ਕੋਲ ਲੈਂਦਾ ਜੀ।
ਸਰ, ਲੱਗਦਾ ਡਰੋਨ ਜ਼ਰੀਏ ਜਿਸ ਤਰੀਕੇ ਨਾਲ ਹੈਰੋਇਨ ਹੁੰਦੀ ਹੈ, ਉਸ ਦੇ ਨਾਲ ਵੀ ਸੰਪਰਕ ਹੋ ਸਕਦਾ?
ਹੋ ਸਕਦਾ ਜੀ, ਇਹਦੀ ਪੁੱਛਗਿੱਛ ਅਸੀਂ ਕਰ ਰਹੇ ਹਾਂ ਜੀ, ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਦੱਸ ਦਿੱਤਾ।
ਸਰ, ਜਿਹੜੀ ਕਾਰ ਹੈਗੀ ਹੈ ਆਪਣੀ ਹੈ?
ਸਵਿਫਟ ਕਾਰ ਹੈ ਜੀ ਆਪਣੀ।
ਆਪਣੀ ਹੈ ਜੀ?
ਹਾਂਜੀ।
ਸਰ, ਵੈਪਨ ਤੋਂ ਕਦੀ ਇਹਨੇ ਕੋਈ ਉਹ ਜਿਹਾ ਇਸਤੇਮਾਲ ਕੀਤੇ ਹੈ ਜੀ ਵੈਪਨ ਤੇ ਜਾਂ ਫਿਰ?
ਨਹੀਂ ਕਿ ਇਹ ਹਲੇ ਗੱਲ ਨਹੀਂ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ, ਪਰ ਇਹਦੇ ਕੋਲੋਂ ਬਰਾਮਦ ਦੋ ਵੈਪਨ ਹੋਏ ਆ ਜੀ। ਸਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਅਤੇ ਹਰਪ੍ਰੀਤ ਸਿੰਘ ਮੰਡੇਰ ਡੀਸੀਪੀ ਇਨਵੈਸਟੀਗੇਸ਼ਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅੰਦਰ ਏਸੀਪੀ ਇਨਵੈਸਟੀਗੇਸ਼ਨ ਅਤੇ ਰਜੇਸ਼ ਕੁਮਾਰ ਸੀਆਈਏ ਸਟਾਫ ਟੂ ਇੰਚਾਰਜ ਨੇ ਅ, ਇੱਕ ਕੇਸ ਟਰੈਕ ਕੀਤਾ, ਜਿਹਦੇ ਵਿੱਚ ਐਸਆਈ ਬਲਵਿੰਦਰ ਸਿੰਘ, ਜਿਹੜੇ ਕਿ ਸੀਆਈਏ ਸਟਾਫ ਟੂ ਦੇ ਨੇ, ਨਾਕਾ ਨਾਰਾਇਣਗੜ੍ਹ ਚੌਂਕ ਵਿੱਚ ਲਗਾਇਆ ਹੋਇਆ ਸੀ, ਜਦੋਂ ਇੱਕ ਸਵਿਫਟ ਕਾਰ ਦੇ ਵਿੱਚ ਕੋਲੋਂ, ਇਸ ਸਵਿਫਟ ਕਾਰ ਦੇ ਵਿੱਚੋਂ P B zero two D P three eight one nine ਤੋਂ ਇੱਕ ਅ, ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ, ਪੁੱਤਰ ਰਣਜੀਤ ਸਿੰਘ, ਵਾਸੀ ਗਲੀ ਨੰਬਰ ਦੋ ਨੂੰ ਕਾਬੂ ਕੀਤਾ ਗਿਆ, ਜਿਸ ਕੋਲੋਂ ਦੋ ਸੌ ਗ੍ਰਾਮ ਹੀਰੋਇਨ, ਇੱਕ ਪਿਸਟਲ, ਅ, ਤਿੰਨ ਜਿੰਦਾ ਰੌਂਦ ਬੱਤੀ ਬੋਰ ਅਤੇ ਤੀਹ ਹਜ਼ਾਰ ਪੰਜ ਸੌ ਡਰੱਗ ਮਨੀ ਬਰਾਮਦ ਹੋਈ। ਫਿਰ ਇਸ ਤੋਂ ਪੁੱਛਗਿੱਛ ਤੇ ਇੱਕ ਪਿਸਟਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ ਬੱਤੀ ਬੋਰ ਦਾ, ਜਿਹੜਾ ਕਿ ਯੂਪੀ ਮੇਡ ਨੇ। ਇਸ ਤੋਂ ਬਾਅਦ ਇਹਨਾਂ ਤੇ ਅਨ- ਅਹ ਇਹਦੇ ਅੰਤਰਗਤ ਸਤਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਇੱਕੀ ਬੀ ਇਕਾਹਠ ਪਚਾਸੀ ਐਨਡੀਪੀਐਸ ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ।
ਸਰ, ਇਹ ਉਮਰ ਤੇ ਬੈਕਗ੍ਰਾਉਂਡ ਫਾਰਵਰਡ ਲਿੰਕ ਕੋਈ ਕਿੰਨੇ ਦੇਰ ਚਲਾ ਸੀ ਆਣਾ?
ਇਹ ਅਹ, ਇੱਕ ਲੱਖਾ ਨਾਂ ਦਾ ਮੁੰਡਾ ਹੈਗਾ ਨਾਰਾਇਣਗੜ੍ਹ ਦਾ ਹੀ ਹੈ, ਉਹਦੇ ਤੋਂ ਇਹਨੇ ਲਿਆ ਸੀਗਾ ਪਿਸਟਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ ਤੇ ਕਾਈ ਕੰਮ ਕਰ ਰਹੇ ਹਾਂ। ਇੱਕ ਬੰਦਾ ਹੋਰ ਬਟਾਲੀ ਦਾ ਵਿੱਚ ਨਾਮਜ਼ਦ ਹੋਏਗਾ ਬਾਅਦ ਦੇ ਵਿੱਚ।
ਇਸ ਤੋਂ ਪਹਿਲੇ ਵੀ ਸਰ ਇਹਦੇ ਕੋਈ ਪਰਚੇ ਹੈਗੇ ਐਨਡੀਪੀਐਸ ਜਾਂ?
ਇੱਕ ਪਰਚਾ ਹੈਗਾ ਜੀ ਐਨਡੀਪੀਐਸ ਦਾ ਇਹਦਾ ਤੇ ਚਾਰ ਨੰਬਰ ਮੁਕੱਦਮਾ ਹੈਗਾ ਜੀ ਦਸ ਇੱਕ ਦੋ ਹਜ਼ਾਰ ਵੀਹ ਦਾ, ਇੱਕੀ ਇਕਾਹਠ ਪਚਾਸੀ ਐਨਡੀਪੀਐਸ ਦਾ, ਜਿਹਦੇ ਵਿੱਚ ਇਹਦੇ ਕੋਲੋਂ ਵੀਹ ਗ੍ਰਾਮ ਹੀਰੋਇਨ ਬਰਾਮਦ ਹੋਈ ਸੀ।
ਸਰ, ਇਹਦਾ ਨਾਮ ਤੇ ਰਿਮਾਂਡ ਦੇ ਕਿੰਨਾ ਕਿੰਨਾ ਮਿਲਿਆ?
ਦੋ ਦਿਨ ਦਾ ਰਿਮਾਂਡ ਮਿਲਿਆ ਸੀ ਜੀ, ਅਹ ਇਹਨੇ ਕੱਲ ਪੇਸ਼ ਕਰਾਵਾਂਗੇ ਜੀ ਇਹਨਾਂ ਨੂੰ।
ਸਰ, ਕਿੰਨੇ ਟਾਈਮ ਤੋਂ ਸਰ ਇਹ ਕੰਮ ਕਰ ਸਰ, ਡਰੱਗ ਮਨੀ ਕਿੰਨੀ ਮਿਲੀ?
ਤੇਈ ਸਾਲ ਉਮਰ ਹੈ ਜੀ ਇਹਦੀ। ਅਹ ਤੀਹ ਹਜ਼ਾਰ ਪੰਜ ਸੌ ਰੁਪਏ।
ਸਰ, ਵੈਪਨ ਕਿੱਥੋਂ ਇਹਨਾਂ ਨੇ ਵੇਚ ਕੀਤਾ ਜਾਂ ਕੀ ਹੈ?
ਇਹ ਯੂਪੀ ਮੇਡ ਵੈਪਨ ਹੈ ਜੀ, ਉੱਥੋਂ ਇਹਨੇ ਲਿਆਇਆ ਸੀਗਾ ਖਰੀਦ ਕੇ, ਪੰਤਾਲੀ ਹਜ਼ਾਰ ਦਾ ਵੈਪਨ ਹੈ ਜੀ।
ਸਰ, ਕਿੰਨੇ ਟਾਈਮ ਤੋਂ ਨਜਾਇਜ਼ ਧੰਦਾ ਕਰਦਾ ਸੀਗਾ ਤੇ ਨਸ਼ਾ ਸਰ ਕਿੱਥੋਂ ਲੈ ਕੇ ਆਉਂਦਾ ਸੀ?
ਇਹਦੇ ਪਹਿਲਾ ਪਰਚਾ ਇਹਦੇ ਤੇ ਦੋ ਹਜ਼ਾਰ ਵੀਹ ਦਾ ਦਰਜ ਹੈ ਜੀ। ਤੇਈ ਸਾਲ ਇਹਦੀ ਉਮਰ ਹੈ, ਉਦੋਂ ਤੋਂ ਹੀ ਕਰਦਾ ਆ ਰਿਹਾ ਜੀ।
ਸਰ, ਨਸ਼ਾ ਸਰ ਕਿੱਥੋਂ ਲੈ ਕੇ ਆਉਂਦਾ ਸੀ?
ਇਹ ਇਹਨਾਂ ਨੇ ਦੱਸਿਆ ਕਿ ਆ ਲੱਕੀ ਅ, ਲੱਖੇ ਨਾਂ ਦਾ ਇੱਕ ਵਿਅਕਤੀ ਹੈਗਾ ਨਾਰਾਇਣਗੜ੍ਹ ਦਾ ਹੀ, ਉਹਦੇ ਕੋਲ ਲੈਂਦਾ ਹੈ।
ਤਾਂ ਲੱਗਦਾ ਡਰੋਨ ਜ਼ਰੀਏ ਜਿਸ ਤਰੀਕੇ ਨਾਲ ਹੈਰੋਇਨ ਹੁੰਦੀ ਹੈ, ਉਸ ਦੇ ਨਾਲ ਵੀ ਸੰਪਰਕ ਹੋ ਸਕਦਾ ਹੈ?
ਹੋ ਸਕਦਾ ਜੀ, ਇਹਦੀ ਪੁੱਛਗਿੱਛ ਅਸੀਂ ਕਰ ਰਹੇ ਹਾਂ ਜੀ, ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਦੱਸ ਦਿੱਤਾ।
ਸਰ, ਜਿਹੜੀ ਕਾਰ ਹੈਗੀ ਹੈ ਆਪਣੀ ਹੈ?
ਸਵਿਫਟ ਕਾਰ ਹੈ ਜੀ ਆਪਣੀ।
ਆਪਣੀ ਹੈ ਜੀ?
ਹਾਂਜੀ।
ਸਰ, ਵੈਪਨ ਤੋਂ ਕਦੀ ਇਹਨੇ ਕੋਈ ਉਹ ਜਿਹਾ ਇਸਤੇਮਾਲ ਕੀਤੇ ਹੈ ਜੀ ਵੈਪਨ ਤੇ ਜਾਂ ਫਿਰ?
ਨਹੀਂ ਕਿ ਇਹ ਹਲੇ ਗੱਲ ਨਹੀਂ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ, ਪਰ ਇਹਦੇ ਕੋਲੋਂ ਬਰਾਮਦ ਦੋ ਵੈਪਨ ਹੋਏ ਆ ਜੀ।